ਡੀਸੀ ਸਾਹਿਬ, ਮੰਡੀ ਦੇ ਵਿੱਚ ਕੱਲ ਫੇਰਾ ਮਾਰਿਆ ਸੀ, ਲਿਫਟਿੰਗ ਦੇ ਕਾਰਨ ਬਹੁਤ ਪ੍ਰੋਬਲਮ ਆ ਰਹੀ ਸੀ। ਕਿਸਾਨਾਂ ਦੀਆਂ ਟਰਾਲੀਆਂ ਲੱਥਣ ਜੋਗੀ ਜਗ੍ਹਾ ਨਹੀਂ ਸੀ ਹੈਗੀ, ਜਿੱਥੇ ਕਿਸਾਨਾਂ ਨੇ ਵੀ ਕੱਲ ਕੰਪਲੇਂਟ ਕੀਤੀ ਸੀ ਤੇ ਆੜ੍ਹਤੀਆਂ ਨੇ ਵੀ ਕੰਪਲੇਂਟ ਕੀਤੀ ਸੀ। ਲਿਫਟਿੰਗ ਦੇ ਕਾਰਨ ਕੀ ਕਹਿਣਾ ਤੁਸੀਂ ਇਹਦੇ ਬਾਰੇ?
ਲਿਫਟਿੰਗ because ਇਹ ਪਿਛਲੇ 4-5 ਦਿਨਾਂ ਤੋਂ ਜੋ ਪੀਕ ਅਰਾਈਵਲ ਆ ਰਹੀ ਹੈ, ਸੋ ਜਦੋਂ ਅਰਾਈਵਲ ਸਾਡੀ 1 ਲੱਖ ਵੀ ਆਈ ਹੈ, 80 ਵੀ ਆਈ ਹੈ, ਹੁਣ 60-65 ਤੇ ਆਈ ਹੈ। ਸੋ ਇਹ ਇੱਕ ਹਫਤਾ ਲਗਾਤਾਰ ਇਸ ਤਰ੍ਹਾਂ ਚੱਲੇਗੀ। ਸੋ ਗੁਰਦਾਸਪੁਰ ਮੰਡੀ ਦੇ ਵਿੱਚ ਅਸੀਂ ਇਸੇ ਕਰਕੇ ਅੱਜ ਮੀਟਿੰਗ ਰੱਖੀ ਹੈ। ਜਿੱਥੇ ਜਿੱਥੇ ਕੋਈ ਨਹੀਂ ਕੰਟਰੈਕਟਰ ਪਰਫਾਰਮ ਕਰ ਰਿਹਾ, ਉੱਥੇ ਡੀਐਮਸ ਨੂੰ ਹਦਾਇਤਾਂ ਕਰ ਦਿੱਤੀਆਂ ਨੇ ਕਿ ਜਿਹੜਾ ਜੋ ਵੀ ਤੁਸੀਂ ਤੁਹਾਡੇ ਪੱਧਰ ਤੇ ਕਾਰਵਾਈ ਹੋਣ ਵਾਲੀ, ਉਹ ਕਾਰਵਾਈ ਕਰਕੇ ਐਡੀਸ਼ਨਲ ਰਿਸੋਰਸਸ ਮੋਬਿਲਾਈਜ਼ ਕਰਕੇ ਉਹ ਲਿਫਟਿੰਗ ਤੁਰੰਤ ਫੌਰੀ ਤੌਰ ਤੇ ਕਰਵਾਈ ਜਾਵੇ।
ਡੀਸੀ ਸਾਹਿਬ, ਤੁਹਾਡੇ ਵੱਲੋਂ ਪੂਰੇ ਐਫਰਟ ਲਾਏ ਜਾ ਰਹੇ ਆ, ਪਰ ਜਿਹਨਾਂ ਨੇ ਲਏ ਹੁੰਦੇ ਆ, ਜਦ ਉਹ ਨਹੀਂ ਕਰਦੇ, ਜਦੋਂ ਬਰਸਾਤ ਆਉਂਦੀ ਹੈ ਤਾਂ ਫਿਰ ਉਹਦੇ ਕਰਕੇ ਕਾਫੀ ਨੁਕਸਾਨ ਹੁੰਦਾ ਫਿਰ।
ਨਹੀਂ, ਅਸੀਂ ਜੀ ਇਹਨਾਂ ਸਾਰੇ ਡੀਐਮਸ ਨੂੰ ਇੰਸਟਰਕਸ਼ਨ ਦੇ ਦਿੱਤੀਆਂ ਨੇ ਕਿ ਜਿੰਨਾ ਵੀ ਪਰਚੇਜ਼ਡ ਸਟਾਕ ਹੈਗਾ, ਇਸ ਨੂੰ ਪ੍ਰਾਇਓਰਿਟੀ ਤੇ ਲਿਫਟ ਕਰਨਾ ਹੈ। ਐਂਡ ਇਨ ਕੇਸ ਕੋਈ ਵੀ ਟਰਾਂਸਪੋਰਟਰ, ਕੋਈ ਵੀ ਜਿਸਨੇ ਇਹ ਕੰਮ ਲਿਆ, ਉਹ ਨਹੀਂ ਪਰਫਾਰਮ ਕਰ ਰਿਹਾ, ਜੋ ਕੰਟਰੈਕਟ ਦੇ ਵਿੱਚ ਕੰਡੀਸ਼ਨਸ ਨੇ, ਉਸ ਅਨੁਸਾਰ ਅਗਲੀ ਕਾਰਵਾਈ ਕਰਕੇ ਆਲਟਰਨੇਟਿਵ ਐਕਸਪਲੋਰ ਕੀਤੇ ਜਾਣ, ਸੋ that ਜਿਹੜੀ ਮੈਕਸਿਮਮ ਲਿਫਟਿੰਗ ਹੈਗੀ ਹੈ, ਉਹ ਵੱਡੀਆਂ ਮੰਡੀਆਂ ਦੇ ਵਿੱਚ ਕੀਤੀ ਜਾ ਸਕੇ।
ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਮੰਡੀਆਂ ਵਿੱਚ ਆ ਰਹੇ ਆ? ਕਿਉਂਕਿ ਉਹਨਾਂ ਨੂੰ ਦਿੱਕਤ ਤੁਹਾਡੇ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਦਿੱਕਤ ਨਹੀਂ ਆਏਗੀ?
ਅਸੀਂ ਜਿਹੜਾ ਵੀ ਪਰਚੇਜ਼ ਸਟਾਕ ਹੈ, ਉਸ ਦੀ ਲਿਫਟਿੰਗ ਸਪੇਸ ਵੀ, ਉਹਨਾਂ ਦੀ ਜਿਹੜੀ ਨਵੀਂ ਫਸਲ ਆ ਰਹੀ ਉਸ ਵਾਸਤੇ ਸਪੇਸ ਵੀ ਇੰਸ਼ੋਰ ਕਰਾਂਗੇ, ਪਲੱਸ ਜਿਹੜੀ ਲਿਫਟਿੰਗ ਹੈਗੀ ਉਸ ਨੂੰ ਮੈਕਸਿਮਾਈਜ਼ ਕਰਾਂਗੇ। ਪੇਮੈਂਟ ਸਾਰੀਆਂ ਸਾਰੀਆਂ ਇਨ ਟਾਈਮ ਹੋ ਰਹੀਆਂ ਨੇ। ਸੋ ਲਿਫਟਿੰਗ ਦਾ ਇਸ਼ੂ ਹੈ, ਉਸ ਨੂੰ ਅਸੀਂ ਹੋਰ ਐਕਸਪੀਡਾਈਟ ਕਰਾਂਗੇ।